ਕੇਂਦਰ ਜਾਣਬੁੱਝ ਕੇ ਪੰਜਾਬ ਦੀ ਅਣਦੇਖੀ ਕਰ ਰਿਹਾ ਕਿ ਵੀ ਪ੍ਰਧਾਨ ਮੰਤਰੀ ਨਰਿੰਦਰ modi punjab ਦੇ ਮੁੱਖ ਮੰਤਰੀ ਨੂੰ ਮਿਲਣ ਦਾ ਸਮਾਂ ਹੀ ਨਹੀਂ ਦੇ ਰਹੇ। Punjab ਦੇ ਵਿੱਚ Punjab ਦੇ ਲੋਕਾਂ ਨੇ ਜਿਹੋ ਜਿਹੀ ਵੀ ਚੁਣੀ ਸਰਕਾਰ ਚੁਣੀ, ਉਹ ਸਰਕਾਰ ਦਾ ਜਿਹੋ ਜਿਹਾ ਵੀ ਚੁਣਿਆ ਮੁੱਖ ਮੰਤਰੀ ਚੁਣਿਆ, ਉਹ ਮੁੱਖ ਮੰਤਰੀ Punjab ਦਾ ਇਲੈਕਟਡ ਮੁੱਖ ਮੰਤਰੀ ਹੈ, ਸਿਲੈਕਟਡ ਨਹੀਂ ਹੈ ਤੁਹਾਡੇ ਰਾਜਪਾਲ ਵਾਂਗ। ਫਿਰ ਮੁੱਖ ਮੰਤਰੀ bhagwantmann ਦੇ ਲਈ, ਚੁਣੇ ਹੋਏ ਮੁੱਖ ਮੰਤਰੀ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਸਮਾਂ ਕਿਉਂ ਨਹੀਂ? ਜੇਲ੍ਹ ਦੇ ਗੇਟ ਖੁੱਲਣਗੇ, ਗੱਡੀ ਅੰਦਰ ਜਾਊਗੀ, ਕਾਫਲਾ ਅੰਦਰ ਜਾਊਗਾ, ਇਹ ਵੀ ਤਾਂ ਮਨਜ਼ੂਰੀ ਮਿਲੀ ਹੈ। ਕੀ ਇਹ ਮਨਜ਼ੂਰੀ aamadmiparty ਦੇ ਘਰੋਂ ਤੁਰੀ? ਤਾਂ ਵੀ ਮੰਨਿਆ ਜਾਂਦਾ ਰਿਹਾ ਕਿ ਲੰਮਾ ਸਮਾਂ ਡੇਰਾ ਬਿਆਸ ਦਾ ਮਤਲਬ ਇਸ਼ਾਰਾ ਜਾਂ ਪ੍ਰਭਾਵ ਕਾਂਗਰਸੀ ਕਬੂਲ ਕਰਦੇ ਰਹੇ ਨੇ, ਕਾਂਗਰਸੀ ਦੇ ਨੇੜੇ ਰਿਹਾ ਡੇਰਾ। ਤੇ ਹੁਣ ਕੀ ਇਹ ਡੇਰਾ ਦਿੱਲੀ ਦੇ, ਕੇਂਦਰ ਦੇ, ਭਾਜਪਾ ਦੇ, RSS ਦੇ ਨੇੜੇ ਜਾ ਰਿਹਾ? ਡੇਰਾ ਬਿਆਸ ਮੁਖੀ ਦੀ ਮੁਲਾਕਾਤ ਕੀ ਬਿਕਰਮ ਮਜੀਠੀਆ ਦੇ ਲਈ ਕੋਈ ਨਵਾਂ ਸਿਆਸੀ ਇਸ਼ਾਰਾ ਵੀ ਹੈ? ਹੁਣ 35 ਮਿੰਟ ਦੀ, 30-35 ਮਿੰਟ ਦੀ ਮੁਲਾਕਾਤ 'ਚ ਇਕੱਲੀ ਨਾਮ ਚਰਚਾ ਤਾਂ ਹੋਈ ਨਹੀਂ ਹੋਣੀ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। Punjab ਦੇ ਇੱਕ ਰੇਲਵੇ ਪ੍ਰੋਜੈਕਟ ਜਿਹੜਾ ਮੋਹਾਲੀ ਤੋਂ ਰਾਜਪੁਰੇ ਨੂੰ ਜੋੜਦਾ ਤੇ ਇੱਕ ਮਾਲਵੇ ਨੂੰ ਜਿਹੜਾ ਚੰਡੀਗੜ੍ਹ ਤੋਂ ਹੋ ਕੇ ਦਿੱਲੀ ਤੱਕ ਨੂੰ ਜੋੜਦਾ, ਇਹ ਦੋ ਰੇਲਵੇ ਪ੍ਰੋਜੈਕਟਾਂ ਦੀ ਖੂਬ ਚਰਚਾ ਕੱਲ੍ਹ ਦੀ। ਕੇਂਦਰੀ ਰੇਲ ਮੰਤਰੀ, ਉਹਦੇ ਨਾਲ ਸਹਾਇਕ ਰੇਲ ਮੰਤਰੀ ਰਵਨੀਤ ਬਿੱਟੂ, ਉਹਨਾਂ ਨੇ ਜਿਵੇਂ ਇਸ ਨੂੰ ਪੇਸ਼ ਕਰਕੇ ਕਿਹਾ ਕਿ ਜੀ ਅਸੀਂ ਇਹ ਵੱਡਾ ਕਾਰਜ ਕਰਨ ਜਾ ਰਹੇ ਹਾਂ। ਇਹਦੀਆਂ ਦੋ ਗਹਿਰੀਆਂ ਪਰਤਾਂ ਨੇ, ਅੱਜ ਆਪਾਂ ਉਹ ਛੂਹਨੇ ਹਾਂ। ਕੀ ਇਹ ਮਹਿਜ 18 ਕਿਲੋਮੀਟਰ ਦੇ ਰੇਲਵੇ ਟੁਕੜੇ ਦਾ ਹੀ ਕੋਣ ਹੈ? ਕੀ ਇਹ ਸਿਰਫ ਮਹਿਜ ਇੰਨਾ ਹੀ ਹੈ ਕਿ ਰਾਜਪੁਰਾ ਤੋਂ ਮੋਹਾਲੀ ਨੂੰ ਆਪਸ ਵਿੱਚ ਜੋੜ ਕੇ ਇਸ ਨੂੰ ਇਸ ਕਦਰ ਪੇਸ਼ ਕੀਤਾ ਜਾ ਰਿਹਾ ਕਿ ਲਓ ਜੀ ਅਸੀਂ ਵੱਡਾ ਕਾਰਜ ਕਰਤਾ? ਸਿਰਫ ਇਹ 443 ਕਰੋੜ ਦੇ ਨਾਲ 18 ਕਿਲੋਮੀਟਰ ਦੇ ਟੋਟੇ ਦੇ ਵਿੱਚ ਰੇਲਵੇ ਲਾਈਨ ਵਿਛਾਉਣ ਦਾ ਹੀ ਮਸਲਾ ਹੈ, ਜਾਂ ਇਹਦੇ ਪਿੱਛੇ ਇੱਕ ਸਿਆਸੀ ਕੋਣ ਤੇ ਇੱਕ ਵਪਾਰਕ ਕੋਣ ਹੈ? ਜੀ ਹਾਂ, ਪਹਿਲੀ ਗੱਲ ਤਾਂ ਇਹ ਕਿ ਕੇਂਦਰ ਸਰਕਾਰ ਵੱਲੋਂ ਇਹ ਜੋ ਫੈਸਲਾ ਕੀਤਾ ਗਿਆ, ਇਹਦੇ ਨਾਲ ਵੱਡੀ ਰਾਹਤ ਹੈ। ਖਾਸ ਕਰਕੇ ਜੇ ਤੁਸੀਂ ਮਾਲਵਾ ਖੇਤਰ ਨੂੰ ਦੇਖੋ ਤਾਂ ਉਸ ਨੇ ਜਦੋਂ ਉਹ ਅਬੋਹਰ ਫਾਜ਼ਿਲਕਾ, ਉਹ ਬਠਿੰਡਾ, ਸੰਗਰੂਰ, ਮਾਨਸਾ ਹੈ, ਉਹ ਸਾਰਾ ਖੇਤਰ ਜਦੋਂ ਉਹਨੇ ਇੱਧਰੋਂ ਪਟਿਆਲੇ ਤੋਂ ਹੋ ਕੇ ਚੰਡੀਗੜ੍ਹ 'ਚ ਦਾਖਲ ਹੋਣਾ ਤਾਂ ਉਹਦੇ ਕੋਲ ਇੱਕੋ ਇੱਕ ਸੜਕੀ ਆਵਾਜਾਈ ਬਚਦੀ ਆ ਕਿ ਉਹ ਜਾਂ ਤਾਂ ਬੱਸ 'ਚ ਆਵੇ ਜਾਂ ਉਹ ਕਾਰ ਗੱਡੀ ਕਰਕੇ ਆਵੇ। ਹੁਣ ਬੱਸ ਜਾਂ ਤਾਂ ਉਹ ਸਰਕਾਰੀ ਬੱਸ 'ਚ ਆਵੇ ਭਾਈ, ਜਾਂ ਫਿਰ ਉਹ ORBIT ਵਰਗੀਆਂ ਬੱਸਾਂ 'ਚ ਆਵੇ, ਜਾਂ ਉਹ ਆਪਣੀ ਕਾਰ ਦੀ ਹੈਸੀਅਤ ਰੱਖਦਾ ਤਾਂ ਆਪਣਾ ਤੇਲ ਤੇ ਟੋਲ ਖਰਚਦਾ ਆਵੇ, ਜਾਂ ਫਿਰ ਟੈਕਸੀ ਤੱਕ ਦੀ ਸਮਰੱਥਾ ਤਾਂ ਟੈਕਸੀ ਕਰਕੇ ਆਵੇ। ਪਰ ਉਸ ਨੂੰ ਰੇਲਵੇ ਸਹੂਲਤ ਦਾ ਲਾਭ ਇੱਧਰ ਨੂੰ ਨਹੀਂ ਮਿਲਦਾ। ਕੀ ਇਹ ਜਿਹੜੀ ਰੇਲਵੇ ਲਾਈਨ ਹੁਣ ਵਿਛਣ ਜਾ ਰਹੀ ਆ, ਚਾਹੇ ਉਹ ਫਿਰੋਜ਼ਪੁਰ ਤੋਂ ਦਿੱਲੀ ਬੰਦੇ ਭਾਰਤ ਹੈ, ਅੰਬਾਲੇ ਨਾਲ ਜੁੜ ਜੋ, ਅੰਬਾਲੇ ਤੋਂ ਮੋਹਾਲੀ ਆਉਣਾ ਆਸਾਨ ਹੈ, ਤੇ ਮਤਲਬ ਕਿ ਵਾਇਆ ਰਾਜਪੁਰਾ ਜੋ ਲਾਈਨ ਜੁੜ ਗਈ, ਫਿਰ ਅੰਬਾਲੇ ਤੋਂ ਰਾਜਪੁਰਾ, ਰਾਜਪੁਰੇ ਤੋਂ ਫਿਰ ਤੁਸੀਂ ਇੱਧਰ ਮੋਹਾਲੀ ਨੂੰ ਸਿੱਧੇ ਆ ਸਕਦੇ ਹੋ। ਪਰ ਜੇ ਅੰਬਾਲੇ ਤੋਂ ਵਾਇਆ ਚੰਡੀਗੜ੍ਹ ਰੇਲਵੇ ਸਟੇਸ਼ਨ ਤੋਂ ਮੋਹਾਲੀ ਆਉਣਾ ਹੋਵੇ ਫਿਰ 60 ਕਿਲੋਮੀਟਰ, ਇੱਧਰੋਂ ਸਿਰਫ 25-30 ਕਿਲੋਮੀਟਰ ਹੈ ਨਾ। ਤੇ ਜੇ ਉੱਧਰੋਂ ਮਾਲਵੇ ਨਾਲ ਸਿੱਧਾ ਜੁੜਦਾ ਫਿਰ ਵੈਸੇ ਵੀ ਰੇਲ ਦੇ ਭਾੜੇ ਦੇ ਹਿਸਾਬ ਨਾਲ ਬੰਦੇ ਭਾਰਤ ਵਰਗੀ ਤਾਂ ਚੱਲ ਵੱਧ ਹੋਊਗਾ, ਜਿਹੜੀਆਂ ਨਾਰਮਲ ਗੱਡੀਆਂ ਚੱਲਣਗੀਆਂ ਹੈ ਨਾ, ਉਹਦੇ ਵਿੱਚ ਕਿਰਾਇਆ ਕਿੰਨੇ ਗੁਣਾ ਫਰਕ ਹੈ। ਤੇ ਫਿਰ ਦੇਰ ਸ਼ਾਮ ਚੱਲਦੀ ਆ ਤੇ ਸਮੇਂ ਸਿਰ ਚੱਲਦੀਆਂ ਨੇ, ਤਾਂ ਉਹਦੇ ਨਾਲ ਲੋਕਾਂ ਦੀ, ਆਮ ਲੋਕਾਂ ਦੀ ਆਵਾਜਾਈ ਦੇ ਵਿੱਚ ਵੀ, ਵਪਾਰਕ ਲੋਕਾਂ ਦੀ ਆਵਾਜਾਈ ਦੇ ਵਿੱਚ ਵੀ, ਤੇ ਰੋਜ਼ਾਨਾ ਜਿਹੜੇ ਨੌਕਰੀ ਪੇਸ਼ੇ ਵਾਲੇ ਲੋਕ ਤਰੀਕਾਂ ਦੇ ਲਈ, ਪੜ੍ਹਨ ਦੇ ਲਈ, ਕਿਸੇ ਹੋਰ ਕੰਮਾਂ ਦੇ ਲਈ, ਰੋਜ਼ਮੱਰਾ ਦੇ ਕੰਮਾਂ ਲਈ ਆਉਂਦੇ ਨੇ ਚੰਡੀਗੜ੍ਹ ਨੂੰ, ਉਹਨਾਂ ਦੇ ਲਈ ਇਹ ਰਾਹ ਖੁੱਲ੍ਹਣ ਜਾ ਰਿਹਾ। ਹੁਣ ਇਹਦਾ ਇਹ ਕੋਣ ਕੀ ਇਸ਼ਾਰਾ ਕਰਦਾ ਕਿ ਆਉਂਦੇ ਸਮੇਂ 'ਚ ORBIT ਨੂੰ ਬ੍ਰੇਕਾਂ ਲੱਗ ਜਾਣਗੀਆਂ? ਕੀ ORBIT ਦਾ ਧੰਦਾ ਇੰਨੇ 18 ਕਿਲੋਮੀਟਰ ਦੇ ਰੇਲ ਲਾਈਨ ਦੇ ਵਿਛਣ ਨਾਲੇ ਚੌਪਟ ਹੋ ਜਾਏਗਾ? ਜੀ ਹਾਂ, ਇਹ ਉਹ ਰੂਟ ਹੈ ਜਿੱਥੇ ਇੱਕ ਸਿਆਸੀ ਘਰਾਣੇ ਦੀਆਂ ਬੱਸਾਂ ਧੂੜ ਉਡਾਉਂਦੀਆਂ ਆਉਂਦੀਆਂ ਰਹੀਆਂ, ਸਰਕਾਰੀ ਰੂਟ ਪੈਣ ਨਹੀਂ ਦਿੱਤੇ। ਚੰਡੀਗੜ੍ਹ ਤੱਕ ਉਹ ਬੱਸਾਂ ਦਾਖਲ ਕਿਵੇਂ ਹੋਈਆਂ ਜਦੋਂ ਕੋਈ ਪ੍ਰਾਈਵੇਟ ਬੱਸਾਂ ਦੀ ਆਮਦ ਨਹੀਂ ਸੀ, ਦਿੱਲੀ ਨਾਲ ਪੁੱਗਦੀ ਸੀ, ਸਾਰਾ ਕੁਝ ਚੱਲਿਆ। ਹੁਣ ਉਸ ਦਿੱਲੀ ਨਾਲ ਵਿਗੜੀ ਹੋਈ ਆ। ਇਹ ਪ੍ਰੋਜੈਕਟ 18 ਕਿਲੋਮੀਟਰ ਵਾਲਾ ਪ੍ਰੋਜੈਕਟ ਪਿਛਲੇ 50 ਸਾਲਾਂ ਤੋਂ ਲਟਕਿਆ, ਇਹਦਾ ਮਤਲਬ ਸਿਆਸੀ ਪਹਿਲੂ ਕਰਕੇ ਹੀ ਲਟਕਿਆ। ਤੇ ਹੁਣ ਜੇ ਬਣਨ ਜਾ ਰਿਹਾ ਤਾਂ ਵੀ ਇਹਦੇ ਪਿੱਛੇ ਸਿਆਸੀ ਪਹਿਲੂ ਹੈ। ਉਸ ਸਮੇਂ ਯਾਰਾਨਾ ਸੀ ਤਾਂ ਰੁਕਿਆ ਸੀ, ਹੁਣ ਯਾਰਾਨਾ ਨਹੀਂ ਰਿਹਾ ਤਾਂ ਚੱਲ ਪਿਆ। ਕੀ ਇਹ ਕੋਣ ਹੈਗਾ ਇਹਦਾ? ਉਸ ਸਮੇਂ ਇਹ ਕਹਿੰਦੇ ਰਹੇ ਜੀ ਕਿ ਜ਼ਮੀਨਾਂ ਬਹੁਤ ਮਹਿੰਗੀਆਂ ਨੇ ਜੀ, ਇਸ ਖੇਤਰ 'ਚ ਤਾਂ ਹੱਥ ਨਹੀਂ ਲੱਗਦਾ ਜੀ ਜ਼ਮੀਨਾਂ ਨੂੰ, ਹੈ ਨਾ, ਮੋਹਾਲੀ ਵਾਲੇ ਪਾਸਿਓਂ ਰਾਜਪੁਰੇ ਤੱਕ ਜੇ ਰੇਲਵੇ ਲਾਈਨ ਵਿਛਾਉਣੀ ਹੈ ਜੀ, ਵੀ ਹੁਣ ਸਸਤੀਆਂ ਹੋ ਗਈਆਂ, ਹੁਣ ਭਾਅ ਘਟ ਗਿਆ, ਹੁਣ ਕੌਡੀਆਂ ਦੇ ਭਾਅ ਮਿਲ ਜਾਣੀਆਂ, ਮੁਫਤ 'ਚ ਮਿਲ ਜਾਣੀਆਂ। ਨਹੀਂ ਜਨਾਬ, ਹੁਣ ਸਿਆਸੀ ਯਾਰੀ, ਸਿਆਸੀ ਦੋਸਤੀ ਹੈ ਉਹ ਕੁੜੱਤਣ 'ਚ ਬਦਲੀ ਹੋਈ ਆ। ਸੋ ਇਸ ਲਈ ਕੀ ਇਹ ਸਬਕ ਸਿਖਾਉਣ ਲਈ ਆ? ਕੀ ਕੱਲ੍ਹ ਨੂੰ ਗੱਠਜੋੜ ਹੋਵੇ ਤਾਂ ਉੱਥੇ ਹੋਰ ਨਵੇਂ ਆਉਣ ਲਈ ਆ, ਜਾਂ ਸੱਚਮੁੱਚ ਪੰਜਾਬ ਦੇ ਹਿੱਤ 'ਚ? ਚਲੋ ਆਪਾਂ ਇਹ ਵਪਾਰਕ ਪਹਿਲੂ ਵੀ, ਆਪਾਂ ਇਹ ਲੋਕ ਪਹਿਲੂ ਵੀ ਦਰਕਨਾਰ ਕਰਕੇ ਆਪਾਂ ਇਸ ਗੱਲ ਦਾ, ਇਸ ਨੁਕਤੇ ਤੋਂ ਸਵਾਗਤ ਕਰਦੇ ਹਾਂ ਕਿ ਜੇਕਰ ਇਹ ਟੋਟਾ ਬਣਦਾ ਤਾਂ ਕਿੰਨੇ ਹੀ ਸ਼ਹਿਰਾਂ ਕਸਬਾਂ ਦੇ ਹਜ਼ਾਰਾਂ ਲੋਕਾਂ ਨੂੰ ਇਹਦਾ ਫਾਇਦਾ ਹੋਣਾ। ਪਰ ਸਵਾਲ 433 ਕਰੋੜ ਦੇ ਪ੍ਰੋਜੈਕਟ ਦਾ ਸਵਾਲ 18 ਕਿਲੋਮੀਟਰ ਦਾ ਨਹੀਂ ਹੈ। ਸਵਾਲ ਜਨਾਬ ਅਜੇ ਵੀ ਸਮੇਂ ਹੱਦ ਦਾ। ਜੇ 50 ਸਾਲਾਂ ਤੋਂ ਰੁਕਿਆ ਸੀ, ਹੁਣ ਐਲਾਨ ਕਰਨ ਨਾਲ ਤੇ ਇਹ ਸਾਰੀ ਫੈਸਲੇ ਕਰਨ ਨਾਲ ਤੁਰੰਤ ਲਾਗੂ ਹੋ ਜਾਏਗਾ, ਫਿਰ ਤਾਂ ਠੀਕ ਹੈ। ਜੇ ਤੁਸੀਂ ਸਮਾਂ ਹੱਦ ਕੋਈ ਸਾਲ, ਸਵਾ ਸਾਲ, 6 ਮਹੀਨੇ ਮਿੱਥ ਕੇ ਕੰਮ ਕਰਦੇ ਹੋ, ਫਿਰ ਤਾਂ ਠੀਕ ਹੈ। ਜੇ ਲਟਕਾ ਕੇ ਹੀ ਰੱਖਣਾ ਫਿਰ ਉਸ ਵੱਲ। ਹਾਂ, ਦੂਸਰਾ ਕੋਣ ਇਹਦੇ ਵਿੱਚ ਕ੍ਰੈਡਿਟ ਬਾਰ ਦਾ ਆਇਆ। ਰਵਨੀਤ ਬਿੱਟੂ ਕਹਿੰਦੇ ਮੈਂ modi ਜੀ ਨੂੰ ਕੁਛ ਕਹਾਂ ਤੇ modi ਜੀ ਮੇਰਾ ਕਿਹਾ ਨਹੀਂ ਮੋੜਦੇ ਆ, ਲਓ ਜੀ ਮੈਂ ਤਾਂ ਕਰਾ ਲਿਆ, ਮੈਂ ਤਾਂ ਜੀ ਮਾਲਵੇ ਨੂੰ ਵੀ ਜੋੜਤਾ ਜੀ ਇੱਧਰੋਂ, ਤੇ ਜੀ ਮੈਂ 18 ਕਿਲੋਮੀਟਰ ਦਾ ਮਸਲਾ ਵੀ ਹੱਲ ਕਰਤਾ ਜੀ, ਮੈਂ ਕਰਾ ਕੇ ਲਿਆ। ਧਰਮਵੀਰ ਗਾਂਧੀ ਕਹਿੰਦੇ ਕਿ ਕਿਉਂ ਝੂਠ ਬੋਲੀ ਜਾਂਦੇ ਹੋ, 2017 ਦਾ ਇਹ ਪ੍ਰੋਜੈਕਟ ਮੈਂ ਪਾਸ ਕਰਾਈ ਬੈਠਾ, ਇਹ ਤਾਂ ਅਮਲੀ ਜਾਮਾ ਹੁਣ ਤੁਹਾਡੇ ਰਾਜ 'ਚ ਪਹਿਨਾਇਆ ਜਾ ਰਿਹਾ, ਤੁਸੀਂ ਵੀਡੀਓ ਪਾਤੀਆਂ, ਅਸਲ 'ਚ ਤਾਂ ਕਹਿੰਦੇ ਮੈਂ ਕਰਾਇਆ। ਮੈਂ ਕਹਿੰਦਾ ਜੀ ਗਾਂਧੀ ਜੀ ਤੁਸੀਂ ਕਰਾਇਆ, ਬਿੱਟੂ ਜੀ ਤੁਸੀਂ ਕਰਾਇਆ, ਹੈਂ ਪਿਛਲੀਆਂ ਸਰਕਾਰਾਂ 'ਚ ਹੋਇਆ, ਮੌਜੂਦਾ ਸਰਕਾਰਾਂ 'ਚ ਹੋਇਆ, ਜਿਹਨੇ ਵੀ ਕਰਾਇਆ ਉਹਨਾਂ ਦਾ ਧੰਨਵਾਦ, ਪਰ ਇਹਨੂੰ ਸਮਾਂ ਰਹਿੰਦਿਆਂ ਪੂਰਾ ਕਰਿਓ ਫਿਰ ਸਹੀ। ਹੜ੍ਹਾਂ ਦੇ ਮਾਮਲੇ ਦੇ ਵਿੱਚ ਕੇਂਦਰ ਜਾਣਬੁੱਝ ਕੇ ਪੰਜਾਬ ਦੀ ਅਣਦੇਖੀ ਕਰ ਰਿਹਾ ਜਾਂ ਸਿਆਸੀ ਧਿਰਾਂ ਨਾਲ ਰਿਸ਼ਤਾ ਨਹੀਂ ਸੁਖਾਵਾਂ, ਇਸ ਲਈ ਉਸ ਆਪਸੀ ਸਿਆਸੀ ਟਕਰਾਅ ਦੇ ਵਿੱਚ ਪੰਜਾਬ ਦੀ ਅਣਦੇਖੀ ਹੋ ਰਹੀ ਹੈ। ਆਪਾਂ ਕੱਲ੍ਹ ਇਸੇ ਪਲੇਟਫਾਰਮ ਦੇ ਹਵਾਲੇ ਨਾਲ ਗੱਲ ਕਰ ਰਹੇ ਸੀ ਕਿ ਵੀ ਪ੍ਰਧਾਨ ਮੰਤਰੀ ਨਰਿੰਦਰ modi ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਣ ਦਾ ਸਮਾਂ ਹੀ ਨਹੀਂ ਦੇ ਰਹੇ। ਇੱਕ ਪਾਸੇ ਪੰਜਾਬ ਦੇ ਰਾਜਪਾਲ ਨੇ ਜਿਹੜੇ ਆ ਪਿਛਲੇ 14-15 ਦਿਨਾਂ 'ਚ ਦੋ ਮੁਲਾਕਾਤਾਂ ਕਰਨ 'ਚ ਕਾਮਯਾਬ ਹੋ ਗਏ ਪ੍ਰਧਾਨ ਮੰਤਰੀ modi ਨਾਲ, ਤੇ ਦੂਸਰੇ ਪਾਸੇ ਪੰਜਾਬ ਦੇ ਚੁਣੇ ਹੋਏ ਮੁੱਖ ਮੰਤਰੀ ਨੇ ਜਿਨ੍ਹਾਂ ਨੂੰ ਕੇਂਦਰ ਸਮਾਂ ਹੀ ਨਹੀਂ ਦੇ ਰਿਹਾ। ਬਿਲਕੁਲ ਜੀ, ਮੈਂ ਪੰਜਾਬ ਦੀ ਅਣਦੇਖੀ ਦਾ ਸਵਾਲ ਕਿਉਂ ਪੁੱਛ ਰਿਹਾ, ਉਹਦਾ ਕਾਰਨ ਹੈ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਦਸਤਖਤ ਮੁਹਿੰਮ ਸ਼ੁਰੂ ਕਰਦੀ ਹੈ ਬੰਦੀ ਸਿੰਘਾਂ ਦੀ ਰਿਹਾਈ ਦੇ ਹਵਾਲੇ ਨਾਲ। ਉਹ ਰਾਸ਼ਟਰਪਤੀ ਨੂੰ ਭੇਜਣ ਦੇ ਲਈ ਉਹ ਸਾਰੇ ਦਸਤਾਵੇਜ਼ ਤਿਆਰ ਕਰਦੀ ਹੈ, ਮੁਲਾਕਾਤ ਨਹੀਂ ਹੁੰਦੀ। ਪ੍ਰਧਾਨ ਮੰਤਰੀ ਨਾਲ ਉਹ ਇਹਨਾਂ ਨੁਕਤਿਆਂ ਦੇ ਉੱਤੇ ਮੁਲਾਕਾਤ ਚਾਹੁੰਦੇ ਨੇ। ਸਾਲ ਤੋਂ ਉੱਪਰ ਦਾ ਵਕਫਾ ਬੀਤ ਗਿਆ, ਸਮਾਂ ਮਿਲ ਕੇ ਵੀ, ਤੈਅ ਤਰੀਕ ਹੋ ਕੇ ਵੀ ਰੱਦ ਹੋ ਕੇ ਗਾਂਹ ਦੁਬਾਰਾ ਤਰੀਕ ਹੀ ਨਹੀਂ ਆਈ ਕੋਈ।
ਕੀ ਇਸ ਨੂੰ ਸ਼੍ਰੋਮਣੀ ਕਮੇਟੀ ਦੀ ਅਣਦੇਖੀ ਮੰਨੀਏ ਜਾਂ ਸਿੱਖ ਭਾਈਚਾਰੇ ਦੀ ਅਣਦੇਖੀ ਮੰਨੀਏ ਜਾਂ ਪੰਜਾਬ ਦੀ ਅਣਦੇਖੀ ਮੰਨੀਏ? ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਜਿਹੋ ਜਿਹੀ ਵੀ ਚੁਣੀ ਸਰਕਾਰ ਚੁਣੀ, ਉਹ ਸਰਕਾਰ ਦਾ ਜਿਹੋ ਜਿਹਾ ਵੀ ਚੁਣਿਆ ਮੁੱਖ ਮੰਤਰੀ ਚੁਣਿਆ, ਉਹ ਮੁੱਖ ਮੰਤਰੀ ਪੰਜਾਬ ਦਾ ਇਲੈਕਟਡ ਮੁੱਖ ਮੰਤਰੀ ਹੈ, ਸਿਲੈਕਟਡ ਨਹੀਂ ਹੈ ਤੁਹਾਡੇ ਰਾਜਪਾਲ ਵਾਂਗ। ਭਗਵੰਤ ਮਾਨ ਇਹ ਟੋਟਕਾ ਅਕਸਰ ਵਰਤਦੇ, ਮੈਂ ਉਸੇ ਕੋਣ ਤੋਂ ਗੱਲ ਕਰ ਰਿਹਾ। ਫਿਰ ਮੁੱਖ ਮੰਤਰੀ ਭਗਵੰਤ ਮਾਨ ਦੇ ਲਈ, ਚੁਣੇ ਹੋਏ ਮੁੱਖ ਮੰਤਰੀ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਸਮਾਂ ਕਿਉਂ ਨਹੀਂ ਜੀ? ਹੋਰ ਛੱਡੋ, ਗ੍ਰਹਿ ਮੰਤਰੀ ਕੋਲ ਵੀ ਸਮਾਂ ਕਿਉਂ ਨਹੀਂ ਜੀ? ਮਿਲਣ ਦਾ ਸਮਾਂ ਛੱਡੋ, ਤੁਹਾਡੇ ਕੋਲ ਚਿੱਠੀ ਦਾ ਜਵਾਬ ਦੇਣ ਦਾ ਸਮਾਂ ਕਿਉਂ ਨਹੀਂ ਜੀ? ਜੇ ਨਹੀਂ ਵੀ ਮਿਲਣਾ, ਕਦੋਂ ਮਿਲਣਾ ਹੈ, ਨਹੀਂ ਮਿਲਣਾ, ਕਿਉਂ ਨਹੀਂ ਮਿਲਣਾ, ਇਹਦਾ ਜਵਾਬ ਤਾਂ ਦੇ ਦਿਓ। ਮਤਲਬ ਜੇ ਡਬਲ ਇੰਜਨ ਸਰਕਾਰ ਹੈ ਸਾਡੀ, ਉਹ ਭਾਈਵਾਲ ਦੀ ਸਰਕਾਰ ਦਾ, ਫਿਰ ਤਾਂ ਜਦੋਂ ਮਰਜ਼ੀ ਆ ਜਾਓ। ਜੇ ਤੁਸੀਂ ਚਾਹੋ, ਸਰਸਾ ਜੀ ਚਾਹਣ ਮੈਂ ਕਿਹਨੂੰ ਮਿਲਾਉਣਾ, ਫਿਰ ਚਾਹੇ ਬੰਦਿਆਂ ਨੂੰ ਫੋਨ ਕਰ ਕਰ ਕਰਕੇ ਮਨਾਓ, ਜਿਹੜੇ ਨਹੀਂ ਵੀ ਜਾਣਾ ਚਾਹੁੰਦੇ ਉਹਨਾਂ ਨੂੰ ਵੀ ਪ੍ਰਧਾਨ ਮੰਤਰੀ ਦੀ ਬੈਠਕ 'ਚ ਬਿਠਾਓ ਕਿ ਲਓ ਜੀ, ਸਿੱਖ ਨੁਮਾਇੰਦਿਆਂ ਨਾਲ ਪ੍ਰਧਾਨ ਮੰਤਰੀ ਦਾ ਬਹੁਤ ਨੇੜੇ ਤੋਂ ਗੱਲ ਕਰਦੇ ਨੇ, ਬਹੁਤ ਪੰਜਾਬ ਦਾ ਫਿਕਰ ਕਰਦੇ ਨੇ, ਸਿੱਖੀ ਦਾ ਬਹੁਤ ਫਿਕਰ ਕਰਦੇ ਨੇ, ਪੰਜਾਬੀਆਂ ਦਾ ਬਹੁਤ ਫਿਕਰ ਕਰਦੇ ਨੇ, ਫਿਰ ਪ੍ਰਚਾਰੋ ਉਹਨੂੰ। ਅੱਜ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਨਜਿੱਠਣ ਦੇ ਲਈ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਕਿਉਂ ਭੱਜ ਰਹੀ ਹੈ? ਇਹ ਕੋਈ ਖੈਰਾਤ ਨਹੀਂ। ਪੰਜਾਬ ਉਹ ਸੂਬਾ ਹੈ ਜਿਹੜਾ ਤੁਹਾਨੂੰ GST ਦੇ ਰੂਪ 'ਚ, ਟੈਕਸਾਂ ਦੇ ਰੂਪ ਦੇ ਵਿੱਚ ਬੜਮੁੱਲਾ ਆਪਣੀ ਖਿੱਤੇ ਦੇ ਹਿਸਾਬ ਨਾਲ, ਆਪਣੀ ਆਮਦਨ ਸਰੋਤ ਦੇ ਹਿਸਾਬ ਨਾਲ, ਆਪਣੀ ਆਬਾਦੀ ਦੇ ਹਿਸਾਬ ਨਾਲ ਵੱਡਾ ਯੋਗਦਾਨ ਪਾਉਂਦਾ। ਤੇ ਉਸ ਨਾਤੇ ਜਦੋਂ ਇਹ ਮੁਸ਼ਕਲ ਆਵੇ ਤਾਂ ਸਰਕਾਰ ਦੀ ਜ਼ਿੰਮੇਵਾਰੀ ਹੈ, ਸੂਬਾ ਸਰਕਾਰ ਤੋਂ ਲੈ ਕੇ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ। ਕੇਂਦਰ ਸਰਕਾਰ ਅੰਤਰਰਾਸ਼ਟਰੀ ਪੱਧਰ ਦੀ ਵੈਬਸਾਈਟ ਦੇ ਉੱਤੇ ਤਾਂ ਪੈਸੇ ਮੰਗ ਰਹੀ ਹੈ ਪੰਜਾਬ ਦੇ ਨਾਂ ਦੇ ਉੱਤੇ। ਪੰਜਾਬ ਦੀ ਸੂਬਾ ਸਰਕਾਰ CM ਰਾਹਤ ਫੰਡ ਦੀ ਬਜਾਏ ਇੱਕ ਵੱਖਰਾ ਰੰਗਲਾ ਪੰਜਾਬ ਫੰਡ ਫੁੰਡ ਸੁਸਾਇਟੀ ਜੀ ਬਣਾ ਕੇ ਉਹਦੇ ਨਾਂ ਤੇ ਤਾਂ ਪੈਸੇ ਇਕੱਠੇ ਕਰ ਰਹੇ ਹੈ। ਪਰ ਕੇਂਦਰ ਕਹਿੰਦਾ ਜੀ 1600 ਕਰੋੜ ਹੈ, ਪੰਜਾਬ ਦੀ ਸਰਕਾਰ ਕਹਿੰਦੀ ਜੀ ਪੈਸਾ ਇਕੱਠਾ ਹੋਊਗਾ ਫਿਰ ਦੇਵਾਂਗੇ। ਤੇ ਲੋਕ ਤਾਂ ਆਪਣਾ ਆਪ ਨਜਿੱਠ ਰਹੇ ਨੇ ਭਾਈ। ਪਰ ਕੇਂਦਰ ਦੀ ਪੰਜਾਬ ਪ੍ਰਤੀ ਇਹ ਤਰੀਕਾਕਾਰ ਕਿਉਂ? ਪਹਿਲਾਂ 9 ਤਰੀਕ ਨੂੰ ਜਦੋਂ ਪ੍ਰਧਾਨ ਮੰਤਰੀ ਆਏ, ਰਾਜਪਾਲ ਨਾਲ ਉਦਣ ਵੀ ਮੁਲਾਕਾਤ, ਹੁਣ ਲੰਘੇ ਕੱਲ ਪ੍ਰਧਾਨ ਮੰਤਰੀ ਨਾਲ ਫਿਰ ਮੁਲਾਕਾਤ ਕਰਿਆ ਗੁਲਾਬ ਚੰਦ ਕਟਾਰੀਆ ਜੀ, ਪੋਸਟ ਪਾਤੀ, ਫੋਟੋ ਪਾਤੀ, ਪੰਜਾਬ ਦੇ ਹੜ੍ਹਾਂ ਦੀ ਸਥਿਤੀ, ਪੰਜਾਬ ਦੇ ਨਸ਼ੇ ਵਾਲਾ ਮੁੱਦਾ, ਪੰਜਾਬ ਦੀ ਬੇਰੁਜ਼ਗਾਰੀ ਵਾਲਾ ਮੁੱਦਾ, ਸਰਹੱਦੀ ਖੇਤਰ ਵਾਲਾ ਮੁੱਦਾ, ਮੈਂ ਸਾਰੇ ਮਸਲਿਆਂ ਦੀ ਗੱਲ ਕਰਕੇ ਆਏ ਕਿ ਹੱਲ ਕਰਾ ਕੇ ਲਿਆਏ? ਪੈਕੇਜ ਲੈ ਕੇ ਆਏ ਕਿ ਰਾਹਤ ਪੈਕੇਜ ਲੈ ਕੇ ਆਏ, ਆਰਥਿਕ ਪੈਕੇਜ ਲੈ ਕੇ ਆਏ ਕਿ ਕੀ ਲੈ ਕੇ ਆਏ, ਲੈ ਕੇ ਕੀ ਆਏ, ਕਰਕੇ ਕੀ ਆਏ, ਤਾਂ ਦੱਸੋ। ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਜੇ ਕੇਂਦਰ ਸਮਾਂ ਨਹੀਂ ਦਿੰਦਾ, ਪੰਜਾਬ ਦੇ ਵਿੱਚੋਂ ਸਿੱਖ ਜਮਾਤ ਦੀ ਸਮੁੱਚੀ ਦੁਨੀਆ 'ਚੋਂ ਅਗਵਾਈ ਕਰਨ ਵਾਲੀ ਸੰਸਥਾ SGPC ਨੂੰ ਜੇ ਕੇਂਦਰ ਸਮਾਂ ਨਹੀਂ ਦਿੰਦਾ, ਤਾਂ ਤੁਸੀਂ ਰਾਜਨੀਤਿਕ ਲੜਾਈ ਕਿੱਥੇ ਲੜ ਰਹੇ ਹੋ? ਲੋਕ ਲਹਿਰ ਵਾਲੀ ਲੜਾਈ ਕਿੱਥੇ ਲੜ ਰਹੇ ਹੋ?
ਕਿਤੇ ਰੋਸਾ ਪ੍ਰਗਟਾਵਾ, ਕਿਤੇ ਪ੍ਰਦਰਸ਼ਨ, ਚਿੱਠੀ ਲਿਖ ਕੇ ਜ਼ਿੰਮੇਵਾਰੀ ਖਤਮ ਹੈ ਜੀ, ਨਾ ਦਿਓ ਜੀ ਸਮਾਂ, ਕੋਈ ਗੱਲ ਨਹੀਂ। ਕੇਂਦਰ ਦੀ ਅਣਦੇਖੀ ਤੇ ਸਾਡੇ ਸਿਆਸੀ ਜਮਾਤ ਦੀ ਇਹ ਨਲਾਇਕੀ ਕਈ ਤਰ੍ਹਾਂ ਦੇ ਸਵਾਲ ਖੜੇ ਕਰਦੀ ਹੈ। ਚਲੋ, ਇਸ ਦੇ ਨਾਲ ਹੀ ਜੁੜਿਆ ਇੱਕ ਹੋਰ ਨੁਕਤਾ ਵਾਚਣਯੋਗ ਹੈ। ਉਹ ਨੁਕਤਾ ਆ ਰਿਹਾ ਹੈ 2027 ਸਾਡੇ ਮੂਹਰੇ ਹੁਣ ਤੋਂ ਹੀ ਚਰਚਾ ਤੁਰ ਪਈ ਆ। ਬਿਹਾਰ ਦੇ ਵਿੱਚ ਚੋਣਾਂ ਆ ਗਈਆਂ। ਬਿਹਾਰ ਦੀਆਂ ਚੋਣਾਂ ਦੇ ਨਾਲ ਸਾਡੀ ਜਿਮਨੀ ਚੋਣ ਦਾ ਵੀ ਕਨੈਕਸ਼ਨ ਜੁੜਿਆ। ਕਹਿੰਦੇ ਜੀ ਬਿਹਾਰ ਨੇ ਜਿਹੜਾ ਨਵਾਂ ਆਪਣੀ ਯੋਜਨਾ ਲੈ ਕੇ ਆ ਰਹੇ ਨੇ, ਲੋਕ ਲੁਭਾਉਣੇ ਵਾਅਦੇ, ਜਿਵੇਂ ਮੁਫਤ ਆਟਾ ਦਾਲ ਸਕੀਮ, ਬਿਜਲੀ ਦਾ ਬਿੱਲ ਮਾਫ, ਬੀਬੀਆਂ ਨੂੰ ਜੀ ਆ 2100, 1100 ਹੈ, ਜਾਂ ਬੱਸਾਂ 'ਚ ਸਫ਼ਰ, ਇਹੋ ਜਿਹੀਆਂ ਜੇ ਯੋਜਨਾਵਾਂ ਆਪਾਂ ਦੇਖੀਏ ਤਾਂ ਕਹਿੰਦੇ ਜੀ ਬਿਹਾਰ ਨੇ 33,920 ਕਰੋੜ ਦੀਆਂ ਅਜਿਹੀਆਂ ਲੋਕ ਲੁਭਾਣੀ ਯੋਜਨਾਵਾਂ ਦੇ ਵਾਅਦੇ ਕੀਤੇ ਜਾ ਰਹੇ ਨੇ, ਜਿਹਦੇ ਉੱਤੇ 62% ਉਹਨਾਂ ਦੀ ਕੁੱਲ ਆਮਦਨ ਦਾ ਖਰਚਾ ਹੋਣਾ। ਮੈਂ ਇਸ ਨੁਕਤੇ ਨਿਗਾਹ ਤੋਂ ਜਦੋਂ ਪੰਜਾਬ ਨੂੰ ਦੇਖਦਾ ਤਾਂ ਮੈਂ ਹੈਰਾਨ ਹੋਇਆ ਕਿ ਪੰਜਾਬ ਦੇ ਵਿੱਚ ਇੱਕ ਲੋਕ ਲੁਭਾਉਣਾ ਵਾਅਦਾ ਜਿਵੇਂ ਮੁਫਤ ਬਿਜਲੀ ਵਾਲਾ ਸਭ ਤੋਂ ਜ਼ਿਆਦਾ ਚਲਾਇਆ ਗਿਆ। ਪੰਜਾਬ ਦੇ ਵਿੱਚ 2022 ਚ 300 ਯੂਨਿਟ ਮੁਫਤ ਬਿਜਲੀ, ਕਹਿੰਦੇ ਜੀ 15,000 ਕਰੋੜ ਦਾ ਸਾਲਾਨਾ ਸਾਡਾ ਇਹ ਬਜਟ ਹੈ ਤੇ ਆਮਦਨ ਸਾਡੀ 47,971 ਕਰੋੜ ਹੈ। ਮਤਲਬ ਲਗਭਗ ਤੀਆ ਹਿੱਸਾ ਅਸੀਂ ਇੱਥੇ ਖਰਚ ਰਹੇ ਹਾਂ। ਲੋਕ ਲੁਭਾਉਣੀਆਂ ਚੀਜ਼ਾਂ ਦੇ ਉੱਤੇ, ਵਾਅਦਿਆਂ ਦੇ ਉੱਤੇ ਪੰਜਾਬ ਦੀ ਕਮਾਈ ਦਾ 21% ਤੋਂ ਵੱਧ ਦਾ ਖਰਚਾ ਸਿੱਧਾ ਹੋ ਰਿਹਾ। ਸਿੱਧਾ ਪੰਜਾਬ ਦੀ ਕਮਾਈ ਦਾ 21% ਚੋਣ ਵਾਅਦਿਆਂ ਉੱਤੇ ਜਾ ਰਿਹਾ, ਹਰਿਆਣਾ ਦਾ ਜਦੋਂ ਕਿ 16% ਹੈ। ਸਭ ਤੋਂ ਵੱਧ ਇਸ ਮਾਮਲੇ ਦੇ ਵਿੱਚ ਕਹਿੰਦੇ ਕਰਨਾਟਕਾ ਸਰਕਾਰ ਹੈ, ਜਿਹਦਾ 35% ਸਿੱਧਾ ਇਸ ਕਮਾਈ 'ਚ ਜਾ ਰਿਹਾ, ਕੁੱਲ ਕਮਾਈ ਦਾ 35% ਇਸ ਤੇ ਖਰਚ ਹੋ ਰਿਹਾ। ਬਿਹਾਰ ਦਾ ਜੇ ਹੁਣ ਹੋਊਗਾ ਕਹਿੰਦੇ 62% ਚਲਾ ਜਾਣਾ। ਸੋ ਅਜਿਹੀਆਂ ਕਿੰਨੀਆਂ ਯੋਜਨਾਵਾਂ ਜਿਹੜੀਆਂ ਵੱਖੋ-ਵੱਖ ਸੂਬੇ ਲੈ ਕੇ ਆਏ, ਹੈ ਨਾ, ਜਿਹੜੀਆਂ ਚੋਣ ਗਰੰਟੀਆਂ ਨੇ, ਦਾਅਵੇ ਵਾਅਦੇ ਨੇ, ਉਹਨਾਂ ਦੇ ਉੱਤੇ ਤੁਸੀਂ ਲੋਕਾਂ ਦਾ ਸਿੱਧਾ ਪੈਸਾ ਖਰਚ ਰਹੇ ਹੋ। ਸਾਡੀ ਆਮਦਨ ਦੇ ਵਿੱਚ ਕਟੌਤੀ ਦਾ ਇੱਕ ਪਹਿਲੂ ਇਹ ਵੀ ਉੱਭਰਿਆ ਆ ਕਿ ਹੁਣ GST 'ਚ ਕਟੌਤੀ ਆ ਗਈ। ਆਮ ਲੋਕਾਂ ਦੇ ਲਈ ਇਸ ਨੂੰ ਕੇਂਦਰ ਸਰਕਾਰ ਰਾਹਤ ਵਜੋਂ ਪ੍ਰਚਾਰ ਰਹੀ ਆ, ਪਰ ਜ਼ਿਆਦਾਤਰ ਚੀਜ਼ਾਂ ਦੇ ਵਿੱਚ ਵਪਾਰੀ ਵਰਗ ਨੇ ਜਿਹੜੇ ਪੈਦਾ ਕਰ ਰਹੇ ਨੇ ਚੀਜ਼ਾਂ ਨੂੰ, ਮਾਰਕੀਟ 'ਚ ਲੈ ਕੇ ਆ ਰਹੇ ਨੇ ਆਪਣੀਆਂ ਚੀਜ਼ਾਂ ਨੂੰ, ਉਹਨਾਂ ਨੇ ਇਸ ਤਰ੍ਹਾਂ ਮੋੜਾ ਦਿੱਤਾ ਕਿ ਉਨੀ ਉਹ MRP ਕਰ ਲਓ।
ਸੋ ਜਿੰਨੀ GST ਨਾਲ ਬਚਤ ਹੋਣੀ, ਉਨੀ ਕੀਮਤ ਵਧਾ ਲਓ ਤਾਂ ਕਿ ਆਪਣਾ ਪ੍ਰੋਫਿਟ ਵੱਧ ਜਾਵੇ। ਉਹਨਾਂ ਦਾ ਪ੍ਰੋਫਿਟ ਵੱਧ ਜਾਣਾ, ਆਮ ਲੋਕਾਂ ਨੂੰ ਪਤਾ ਨਹੀਂ GST ਦਾ ਰਾਹਤ ਮਿਲਣੀ ਹੈ ਕਿ ਨਹੀਂ ਮਿਲਣੀ, ਪਰ GST ਦੀ ਕਟੌਤੀ ਨਾਲ ਸੂਬਿਆਂ ਦੀ ਆਮਦਨ ਤੇ ਅਸਰ ਪੈ ਜਾਣਾ। ਤੇ ਇੱਧਰ ਚੋਣ ਵਾਅਦੇ ਤੁਹਾਨੂੰ ਬੜੇ ਬੜੇ ਵਾਅਦੇ ਕਰਨ ਲਈ ਮਜਬੂਰ ਕਰਦੇ ਨੇ। ਹੁਣ ਤੁਸੀਂ ਕੀ ਸਮਝਦੇ ਹੋ ਕਿ 2027 ਦੇ ਲਈ ਪੰਜਾਬ ਦੇ ਵਿੱਚ ਚੋਣ ਵਾਅਦਿਆਂ ਦੀ ਝੜੀ ਨਹੀਂ ਲੱਗੂਗੀ? ਬਿਲਕੁਲ ਲੱਗੂਗੀ ਜਨਾਬ, ਪੂਰੀ ਤਰ੍ਹਾਂ ਲੱਗੂਗੀ। ਤੇ ਇਹਦੇ ਨਾਲ ਨਜਿੱਠਣਾ ਕਿਵੇਂ ਹੈ, ਆਮਦਨ ਕਿਵੇਂ ਵਧਾਉਣੀ ਹੈ? ਕਿਉਂਕਿ ਜਿਹੜੇ ਫਿਕਸ ਖਰਚੇ ਨੇ, ਮੁਲਾਜ਼ਮਾਂ ਦੀਆਂ ਤਨਖਾਹਾਂ, ਪੈਨਸ਼ਨ, ਇਹ ਰੁਕਣ ਵਾਲੇ ਨਹੀਂ। ਤੇ ਕਰਜ਼ਾ ਤੁਸੀਂ ਲਗਾਤਾਰ ਵਧਾ ਰਹੇ ਹੋ। ਜਦੋਂ ਇਹ ਵਿੱਤੀ ਵਰ੍ਹਾ ਮੁੱਕਣਾ, 4.25 ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਹੋ ਚੁੱਕਿਆ ਹੋਣਾ। ਤੇ ਇਸ ਸਥਿਤੀ ਦੇ ਵਿੱਚ ਕੋਈ ਨੀਤੀ, ਕੋਈ ਯੋਜਨਾ, ਕੋਈ ਪੰਜਾਬ ਨੂੰ ਆਰਥਿਕ ਤੌਰ ਤੇ ਪੈਰਾਂ ਸਿਰ ਕਰਨ ਵਾਲੀ ਯੋਜਨਾ, ਰੁਜ਼ਗਾਰ ਦੇ ਹਵਾਲੇ ਨਾਲ ਅਰਥਚਾਰਾ ਵਧਾਉਣ ਦੀ ਯੋਜਨਾ। ਸੋ ਇਸ ਲਈ ਇਹ ਚੁਣੌਤੀ ਖੜ੍ਹੀ ਹੈ ਜੀ ਕਿ ਪੰਜਾਬ ਦੇ ਵਿੱਚ ਆਮਦਨ ਘਟਣੀ ਹੈ, ਖਰਚਾ ਤੇ ਵਿਆਜ ਤੇ ਲੋਨ ਕਰਜ਼ਾ ਉਹ ਵਧਣਾ ਹੈ। ਪਰ ਹਰ ਪਾਰਟੀ ਨੇ ਅਜਿਹੇ ਵਾਅਦੇ ਕਰਨੇ ਆ ਕਿ ਮੇਰਾ ਇੱਕ ਵਾਰ ਹੱਥ ਪਵਾ ਦਿਓ ਕੁਰਸੀ ਨੂੰ, ਲੈ ਮੈਂ ਤੁਹਾਡੇ ਵਾਰੇ ਨਿਆਰੇ ਕਰ ਦੂੰ। ਜਨਾਬ, ਸਾਡੀਆਂ ਜੁੱਤੀਆਂ ਸਾਡੇ ਸਿਰ, ਸਾਡੀ ਉਹ ਜੇਬ ਚੋਂ ਕੱਢ ਕੇ ਸਾਨੂੰ ਇਹ ਦੇਣ ਦੇ ਦਾਅਵੇ ਵਾਅਦੇ ਤੇ ਐਸ਼ ਪ੍ਰਸਤੀਆਂ ਆਪਣੀਆਂ, ਇਹ ਸਵਾਲ ਖੜ੍ਹਾ ਹੈ। ਲੰਘੇ ਕੱਲ੍ਹ ਦੀ ਜੇਲ੍ਹ ਮੁਲਾਕਾਤ ਨੇ ਨਵੇਂ ਸਵਾਲ ਪੈਦਾ ਕਰਤੇ ਨੇ। ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਵੱਲੋਂ ਨਾਭਾ ਜੇਲ੍ਹ 'ਚ ਜਾ ਕੇ ਬਿਕਰਮ ਮਜੀਠੀਆ ਨਾਲ ਕੀਤੀ ਮੁਲਾਕਾਤ ਇੱਕ ਮਹਿਜ ਮੁਲਾਕਾਤ ਨਹੀਂ ਹੈ, ਇੱਕ ਮਹਿਜ ਰਿਸ਼ਤੇਦਾਰੀ ਦੀ ਮੁਲਾਕਾਤ ਨਹੀਂ ਹੈ, ਕਿਉਂਕਿ ਨੇੜਲੀ ਰਿਸ਼ਤੇਦਾਰੀ ਪੈਂਦੀ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੇ ਜਿਹੜੇ ਸਾਢੂ ਨੇ, ਉਹਨਾਂ ਦੀਆਂ ਜਿਹੜੀਆਂ ਦੋ ਬੇਟੀਆਂ ਨੇ, ਉਹ ਦੋਵੇਂ ਬੇਟੀਆਂ ਬਿਕਰਮ ਮਜੀਠੀਆ ਹੋਰਾਂ ਦੇ ਦੋ ਸਾਲਿਆਂ ਨੂੰ ਵਿਆਹੀਆਂ ਹੋਈਆਂ ਨੇ। ਇਸ ਲਈ ਕਹਿੰਦੇ ਪਰਿਵਾਰਕ ਰਿਸ਼ਤੇਦਾਰੀ ਹੈ। ਤੇ ਟੱਬਰ ਨੇ, ਬਿਕਰਮ ਮਜੀਠੀਆ ਦੇ ਪਰਿਵਾਰ ਨੇ ਜਿਹੜੇ ਰਿਸ਼ਤੇਦਾਰਾਂ ਦੇ ਨਾਮ ਸੌਂਪੇ ਸੀ ਕਿ ਜੀ ਇਹ ਮਿਲ ਸਕਦੇ ਨੇ ਬਿਕਰਮ ਮਜੀਠੀਆ ਨੂੰ, ਉਹਨਾਂ 'ਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਨਾਮ ਕਹਿੰਦੇ ਸਭ ਤੋਂ ਉੱਪਰ ਸੀ। ਇਸ ਨਾਤੇ ਉਹਨਾਂ ਦੀ ਮੁਲਾਕਾਤ ਦੀ ਇਜਾਜ਼ਤ ਮਿਲੀ ਹੈ। ਪਰ ਜਨਾਬ, ਇਕੱਲੀ ਮੁਲਾਕਾਤ ਦੀ ਇਜਾਜ਼ਤ ਥੋੜ੍ਹਾ, ਜੇਲ੍ਹ ਦੇ ਗੇਟ ਖੁੱਲ੍ਹਣਗੇ, ਗੱਡੀ ਅੰਦਰ ਜਾਊਗੀ, ਕਾਫਲਾ ਅੰਦਰ ਜਾਊਗਾ, ਇਹ ਵੀ ਤਾਂ ਮਨਜ਼ੂਰੀ ਮਿਲੀ ਹੈ। ਚੌਪਰ ਨਾਭੇ 'ਚ ਕਿੱਥੇ ਉਤਰੂਗਾ, ਪੁਲਿਸ ਪ੍ਰਬੰਧ ਕਿਵੇਂ ਕਰਨੇ ਹੈ, ਉਹਨਾਂ ਦੀ ਆਓ ਭਗਤ ਕਿਵੇਂ ਕਰਨੀ ਹੈ, ਉਹਨਾਂ ਨੂੰ ਸ਼ਾਹੀ ਘਰ ਤੱਕ, ਜਿੱਥੇ ਰੋਟੀ ਖਾਣੀ ਹੈ, ਨਾਭੇ ਦਾ ਜਿਹੜਾ ਸ਼ਾਹੀ ਘਰਾਣਾ ਉੱਥੇ ਤੱਕ ਕਿਵੇਂ ਲੈ ਕੇ ਜਾਣਾ ਹੈ, ਹੈ ਨਾ, ਇਹ ਸਾਰਾ ਕੁਝ ਵੀ ਤਾਂ ਪ੍ਰਬੰਧਾਂ ਦੀ ਮਨਜ਼ੂਰੀ ਮਿਲੀ ਹੈ ਨਾ। ਕੀ ਇਹ ਮਨਜ਼ੂਰੀ aamadmiparty ਦੇ ਘਰੋਂ ਤੁਰੀ?
aamadmiparty ਦੀ ਸਰਕਾਰ ਦੇ ਘਰੋਂ ਤੁਰੀ ਜਾਂ ਦਿੱਲੀ ਤੋਂ, ਕੇਂਦਰ ਤੋਂ ਤੁਰੀ, ਭਾਜਪਾ ਤੋਂ ਤੁਰੀ? ਕੁਝ ਲੋਕ ਇਸ ਨੂੰ ਇਸ ਨੁਕਤੇ ਤੋਂ ਵੀ ਦੇਖਦੇ ਕਿ ਡੇਰਾ ਬਿਆਸ ਵਿਵਾਦਾਂ ਤੋਂ ਪਰੇ ਰਹਿਣ ਦਾ ਆਦੀ ਹੈ, ਉਹ ਆਪਣੇ ਮਕਬੂਲ ਜਿਹੜੇ ਸ਼ਰਧਾਲੂ ਨੇ ਉਹਨਾਂ 'ਚ ਸੁਨੇਹਾ ਦੇਣ ਦੀ ਕੋਸ਼ਿਸ਼ ਜਾਂ ਰਾਜਨੀਤਿਕ ਧਿਰਾਂ ਤੇ ਪੰਜਾਬ ਦੇ ਆਵਾਮ ਨੂੰ ਸੁਨੇਹਾ ਦੇਣ ਦੀ ਕੋਸ਼ਿਸ਼ ਕਰਦਾ ਕਿ ਅਸੀਂ ਸਿੱਧੇ ਰੂਪ 'ਚ ਰਾਜਨੀਤੀ ਕੋਈ ਦਖਲ ਨਹੀਂ ਦਿੰਦੇ, ਅਸੀਂ ਸਿੱਧਿਆਂ ਕਿਸੇ ਨੂੰ ਆਦੇਸ਼ ਹੁਕਮ ਨਹੀਂ ਦਿੰਦੇ ਕਿ ਕਿਹਦੇ ਨਾਲ ਜਾਣਾ। ਕਿਉਂਕਿ ਡੇਰਾ ਸਿਰਸਾ ਦੇ ਮਾਮਲੇ 'ਚ ਤਾਂ ਇਹ ਹੈਗਾ ਕਿ ਉੱਥੇ ਵਿੰਗ, ਰਾਜਨੀਤਿਕ ਵਿੰਗ ਬਣੇ ਨੇ, ਪਰ ਇੱਥੇ ਇਹ ਵੀ ਮੰਨਿਆ ਜਾਂਦਾ ਰਿਹਾ ਕਿ ਬੇਸ਼ੱਕ ਸਾਰਿਆਂ ਲਈ, ਰਾਜਨੀਤਿਕ ਧਿਰਾਂ ਲਈ ਵੀ ਇਹ ਦਰਵਾਜ਼ੇ ਖੁੱਲ੍ਹੇ ਰਹਿੰਦੇ ਸੀ, ਆ ਕੇ ਜੀ ਆਇਆਂ, ਮਿਲੋ ਜੀ, ਫੋਟੋ ਖਿਚਾਓ ਜੀ, ਆਪਣੀ ਪੋਸਟ ਪਾਓ ਜੀ, ਪਰ ਸਾਡੇ ਵੱਲੋਂ ਕੋਈ ਫਰਮਾਨ ਨਹੀਂ। ਪਰ ਤਾਂ ਵੀ ਮੰਨਿਆ ਜਾਂਦਾ ਰਿਹਾ ਕਿ ਲੰਮਾ ਸਮਾਂ ਡੇਰਾ ਬਿਆਸ ਦਾ ਮਤਲਬ ਇਸ਼ਾਰਾ ਜਾਂ ਪ੍ਰਭਾਵ ਕਾਂਗਰਸੀ ਕਬੂਲ ਕਰਦੇ ਰਹੇ ਨੇ, ਕਾਂਗਰਸੀ ਦੇ ਨੇੜੇ ਰਿਹਾ ਡੇਰਾ। ਤੇ ਹੁਣ ਕੀ ਇਹ ਡੇਰਾ ਦਿੱਲੀ ਦੇ, ਕੇਂਦਰ ਦੇ, ਭਾਜਪਾ ਦੇ, RSS ਦੇ ਨੇੜੇ ਜਾ ਰਿਹਾ? ਇਹ ਚਰਚਾਵਾਂ ਨੇ, ਇਹਨਾਂ ਚਰਚਾਵਾਂ ਨੂੰ ਤੁਸੀਂ ਰੋਕ ਨਹੀਂ ਸਕਦੇ, ਕਿਉਂਕਿ ਨਰਿੰਦਰ modi ਦੀ ਫੇਰੀ ਕਾਫੀ ਹੱਦ ਤੱਕ ਵਧੀ ਹੈ ਡੇਰਾ ਬਿਆਸ ਵਾਲੇ ਪਾਸੇ ਨੂੰ, RSS ਮੁਖੀ ਮੋਹਨ ਭਾਗਵਤ ਦਾ ਗੇੜਾ ਵਧਿਆ ਡੇਰਾ ਬਿਆਸ ਵਾਲੇ ਪਾਸੇ ਨੂੰ। ਵੈਸੇ ਡੇਰਾ ਬਿਆਸ ਦਾ ਵੈਸੇ ਵੀ ਫੈਲਾਅ ਵਧ ਰਿਹਾ, ਇਹਨਾਂ ਹੜ੍ਹਾਂ 'ਚ ਵੀ ਵਿਵਾਦ ਵਧ ਗਿਆ ਸੀਗਾ ਵੀ ਕਿ ਜੀ ਇਹ ਦੇਖੋ ਜੀ, ਇਹ ਤਾਂ ਖੇਤ ਕਬਜ਼ਾ ਰਹੇ ਨੇ ਜੀ, ਪਿੱਛੇ ਬੰਨ੍ਹ ਅਜਿਹੇ ਮਾਰ ਰਹੇ ਨੇ ਜੀ, ਦਰਿਆ ਦਾ ਮੁਹਾਂਦਰਾ ਮੋੜ ਰਹੇ ਨੇ, ਜਿਹਦੇ ਨਾਲ ਹੜ੍ਹ ਆਏ ਨੇ ਜੀ, ਉਹਦੇ ਲਈ ਡੇਰੇ ਨੂੰ ਵੀ ਸਵਾਲਾਂ ਦੇ ਘੇਰੇ 'ਚ ਲਿਆ। ਕੁਝ ਤਾਂ ਇਸ ਨੂੰ ਵੀ ਜੋੜ ਕੇ ਦੇਖਦੇ ਨੇ ਕਿ ਬਿਕਰਮ ਮਜੀਠੀਆ ਨਾਲ ਮੁਲਾਕਾਤ ਦਾ ਇਹ ਵੀ ਕਾਰਨ ਹੋਊਗਾ। ਮੈਂ ਇਸ ਗੱਲ ਨੂੰ ਪਰੇ ਰੱਖ ਕੇ ਸਿਰਫ ਇਸ ਮੁਲਾਕਾਤ ਦੇ ਰਾਜਨੀਤਿਕ ਪਹਿਲੂ ਸਮਝ ਰਿਹਾ ਕਿ ਕੀ ਬਿਕਰਮ ਮਜੀਠੀਆ ਦੇ ਲਈ ਜੇਲ੍ਹ ਦੇ ਗੇਟ ਖੁੱਲ੍ਹਣਗੇ? ਕੀ ਬਿਕਰਮ ਮਜੀਠੀਆ ਦੇ ਲਈ ਹੁਣ ਜ਼ਮਾਨਤ ਦਾ ਰਾਹ ਖੁੱਲ੍ਹੇਗਾ? ਕੀ ਬਿਕਰਮ ਮਜੀਠੀਆ ਜੇਲ੍ਹੋਂ ਬਾਹਰ ਆ ਕੇ ਨਵੇਂ ਸਿਆਸੀ ਪਾਲੇ 'ਚ ਨਜ਼ਰ ਆਏਗਾ? ਕੀ ਉਹ bjp ਦਾ ਰੁਖ ਕਰ ਸਕਦਾ? ਕੀ ਉਹ akalidal ਬਾਦਲ ਧਿਰ ਨੂੰ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕਰ ਸਕਦਾ? ਕਿਉਂਕਿ ਇਹ ਵੀ ਪਹਿਲੂ ਸਭ ਨੇ ਜਗਜ਼ਾਹਿਰ ਦੇਖਿਆ ਕਿ ਜਥੇਦਾਰ ਦੇ ਮਾਮਲੇ 'ਚ akalidal ਦੇ ਅੰਦਰ ਰਹਿੰਦਿਆਂ ਇੱਕ ਵੱਖਰਾ ਸਟੈਂਡ ਲਿਆ ਸੀ ਇੱਕ ਵਾਰ ਬਿਕਰਮ ਮਜੀਠੀਆ ਨੇ। ਇਹ ਵੀ ਸਭ ਨੇ ਦੇਖਿਆ ਕਿ ਜਦੋਂ ਦੁਬਾਰਾ ਇਜਲਾਸ ਦੇ ਵਿੱਚ ਜਦੋਂ sukhbirbadal ਨੂੰ ਮੁੜ ਕੇ ਪ੍ਰਧਾਨ ਚੁਣਿਆ ਜਾਣਾ ਸੀ, ਉੱਥੇ ਉਹਨਾਂ ਨੇ ਆਪਣਾ ਰੋਸ ਵੀ ਪ੍ਰਗਟਾਤਾ ਸੀ। ਸੋ ਇਸ ਲਈ ਇਹ ਸਪਸ਼ਟ ਹੈ ਕਿ ਬਾਦਲ ਦਲ ਦੇ ਅੰਦਰ ਬਿਕਰਮ ਮਜੀਠੀਆ ਥੋੜੀ ਵੱਖਰੀ ਲਾਈਨ ਲੈ ਕੇ ਚੱਲ ਰਹੇ ਨੇ ਤੇ ਚਰਚਾਵਾਂ ਪਰਿਵਾਰਕ ਤੌਰ ਤੇ ਵੀ ਕਾਫੀ ਨੇ ਵੀ ਕਿ sukhbirbadal ਦੀ ਅਗਵਾਈ ਵਾਲੇ akalidal ਨੇ ਤਾਂ ਉਵੇਂ ਲੜਾਈ ਨਹੀਂ ਲੜੀ ਕਿਉਂਕਿ ਪਰਿਵਾਰ 'ਚ ਤਣਾਅ ਹੈ ਜੀ। ਬੀਬੀ ਹਰਸਿਮਰਤ ਕੌਰ ਬਾਦਲ ਬਤੌਰ ਭੈਣ ਇੱਕ ਵਾਰ ਮਿਲਣ ਜ਼ਰੂਰ ਆਏ ਰੱਖੜੀ ਤੇ, ਪਰ sukhbirbadal ਨੇ ਤਾਂ ਕਦੇ ਨਾਭੇ ਕੰਨੀ ਨੂੰ ਗੱਡੀ ਵੀ ਨਹੀਂ ਮੋੜੀ। ਸੋ ਇਹ ਸਾਰੇ ਸਵਾਲ ਵੱਡੇ ਹੋ ਰਹੇ ਨੇ। ਇਹਨਾਂ ਸਾਰੇ ਸਵਾਲਾਂ ਦੇ ਵਿੱਚ ਡੇਰਾ ਬਿਆਸ ਮੁਖੀ ਦੀ ਮੁਲਾਕਾਤ ਕੀ ਬਿਕਰਮ ਮਜੀਠੀਆ ਦੇ ਲਈ ਕੋਈ ਨਵਾਂ ਸਿਆਸੀ ਇਸ਼ਾਰਾ ਵੀ ਹੈ? ਹੁਣ 35 ਮਿੰਟ ਦੀ, 30-35 ਮਿੰਟ ਦੀ ਮੁਲਾਕਾਤ 'ਚ ਕੱਲੀ ਨਾਮ ਚਰਚਾ ਤਾਂ ਹੋਈ ਨਹੀਂ ਹੋਣੀ।
ਸੁਭਾਵਿਕ ਹੈ ਕਿ ਉੱਥੇ ਰਾਜਨੀਤਿਕ ਪਹਿਲੂ ਤੇ ਕੋਈ ਗੱਲ ਹੋਈ ਹੋਵੇ, ਜਦੋਂ ਕਿ ਦੋਏ ਧਿਰਾਂ, ਤਿੰਨੇ ਧਿਰਾਂ ਚੁੱਪ ਨੇ। ਪਰ ਇੱਕ ਟਵੀਟ ਬਿਕਰਮ ਮਜੀਠੀਆ ਦੀ ਆਪਣੀ ਅਧਿਕਾਰਤ ਪੋਸਟ ਜ਼ਰੂਰ ਉਹਨਾਂ ਦੀ ਸਾਹਮਣੇ ਹੀ ਹੈ। ਹੁਣ ਉਹ ਬਾਹਰੋਂ ਕਿਹਨੇ ਕੀਤੀ ਹੈ ਜਾਂ ਅੰਦਰੋਂ ਕਿਵੇਂ ਹੋਈ ਹੈ, ਇਹ ਤਾਂ ਉਹ ਜਾਣਨ, ਪਰ ਇਹ ਫੇਰੀ ਰਾਜਨੀਤਿਕ ਸੁਨੇਹੇ ਬਹੁਤ ਦੇਗੀ ਤੇ ਆਉਂਦੇ ਸਮੇਂ ਦਾ ਰੰਗ ਤੁਹਾਨੂੰ ਚੜ੍ਹਦਾ ਦਿਖੇਗਾ। ਹਾਂ, ਉਧਰ ਨਵਾਂ akalidal ਵੀ ਪੈਰ ਨਹੀਂ ਲੱਗ ਪਾ ਰਹੀ ਉਹਦੀ ਧਰਤੀ ਤੇ। ਪੁਨਰ ਸਰਜੀਤ ਹੋਇਆ akalidal ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਅੱਗੇ ਵਧਣਾ ਸੀ। ਪੰਥਕ ਵਿੰਗ ਬਣਿਆ ਸੀ, ਉਹਦਾ ਵੀ ਢਾਂਚਾ ਤਿਆਰ ਹੋਣਾ ਸੀ। ਰਾਜਨੀਤਿਕ ਵਿੰਗ ਬਣਿਆ ਸੀ, ਉਹਦਾ ਵੀ ਢਾਂਚਾ ਤਿਆਰ ਹੋਣਾ ਸੀ। ਦੋਵੇਂ ਢਾਂਚੇ ਅਜੇ ਖਾਲੀ ਪਏ ਨੇ ਜੀ, ਲੀਡਰ ਹੈਗੇ ਦੋਨਾਂ ਦੇ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇਜਲਾਸ ਰੱਖ ਲਿਆ, ਇਜਲਾਸ ਮੁਲਤਵੀ ਕਰਨਾ ਪੈ ਗਿਆ, ਕਹਿੰਦੇ ਜੀ ਹੜ੍ਹ ਆ ਗਏ। ਫਿਰ ਦੁਬਾਰਾ ਰੱਖ ਲਿਆ ਜੀ 25 ਤਰੀਕ ਨੂੰ ਆ। ਇੱਕ ਦਿਨ ਪਹਿਲਾਂ ਫਿਰ ਕਹਿਤਾ ਜੀ ਕਿ ਨਹੀਂ ਜੀ, ਅੱਗੇ ਪਾਉਂਦੇ ਆ ਜੀ, ਅੱਜ ਤਾਂ ਸਾਡੇ ਬੰਦੇ ਉੱਧਰ ਜੁਟੇ ਆ ਜੀ। ਨਹੀਂ ਜਨਾਬ, ਬਾਰ-ਬਾਰ ਇਜਲਾਸ ਅੱਗੇ ਪਾਉਣ ਦਾ ਕਾਰਨ ਹੜ੍ਹ ਨਹੀਂ, ਤੁਹਾਡੇ ਅੰਦਰ ਦੀ ਇੱਕ ਨਵੀਂ ਰੱਸਾਕਸੀ ਹੈ। ਕੁਝ ਉਹ ਲੀਡਰ ਜਿਹੜੇ ਕਹਿੰਦੇ ਜੀ ਅਸੀਂ ਪੈਦਾ ਕੀਤਾ ਇਹ ਪੁਨਰ ਸਰਜੀਤ ਵਾਲਾ akalidal, ਜੇ ਅਸੀਂ ਸ਼ਿਕਾਇਤ ਲੈ ਕੇ ਨਾ ਗਏ ਹੁੰਦੇ ਤਾਂ ਅੱਜ ਤੁਸੀਂ ਪ੍ਰਧਾਨ ਹੀ ਨਾ ਬਣੇ ਹੁੰਦੇ, ਸਾਨੂੰ ਮੂਹਰਲੀਆਂ ਲਾਈਨਾਂ 'ਚ ਬਿਠਾਓ। ਇੱਧਰ ਵੱਡੀ ਗਿਣਤੀ 'ਚ ਕਹਿੰਦੇ ਨਵੇਂ akalidal ਦੇ ਅੰਦਰ ਲੀਡਰਸ਼ਿਪ ਇਹ ਕਹਿ ਰਹੀ ਹੈ ਕਿ ਤੁਸੀਂ ਤਾਂ ਲੋਕਾਂ ਨੂੰ ਪਰਵਾਹ ਹੀ ਨਹੀਂ, ਤੁਸੀਂ ਪਿੱਛੇ ਰਹੋ, ਆਪਣੇ ਜਵਾਕਾਂ ਨੂੰ ਭਾਵੇਂ ਲਿਆਓ। ਕਹਿੰਦੇ ਕਿ ਮਸਲਾ ਹੀ ਇੱਥੇ ਫਸਿਆ, ਨਹੀਂ ਤਾਂ 31 ਮੈਂਬਰੀ ਪਹਿਲੇ ਦਿਨ ਜਿੱਦਣ ਪ੍ਰਧਾਨ ਚੁਣਿਆ ਗਿਆ ਹਰਪ੍ਰੀਤ ਸਿੰਘ ਨੂੰ, ਉਹਦੇ ਵਿੱਚ ਡੈਲੀਗੇਟ ਚੁਣੇ ਜਾ ਸਕਦੇ ਸੀ। 10 ਮੈਂਬਰ ਨਾਮਜ਼ਦ ਕਰਨੇ ਸੀ ਪ੍ਰਧਾਨ ਜੀ ਨੂੰ, ਬਾਅਦ ਚੋਂ ਕਰ ਲੈਂਦੇ। ਇਹੀ 31 ਮੈਂਬਰ ਚੁਣਨ ਦੇ ਲਈ ਤਾਂ ਡੈਲੀਗੇਟ ਇਜਲਾਸ ਸੱਦਿਆ ਜਾ ਰਿਹਾ। ਮੰਨਿਆ ਤਾਂ ਇਹ ਜਾ ਰਿਹਾ ਸੀ ਕਿ 41 ਦੇ 41 ਮੈਂਬਰ ਉਸ ਇਜਲਾਸ ਚੁਣ ਲੈਣਗੇ, ਪਰ ਅਜੇ ਵੀ ਅੰਦਰ ਸਹਿਮਤੀ ਨਹੀਂ ਹੈ। ਇਹ ਜਿਹੜਾ ਟਕਰਾਅ ਹੈ, ਇਹ ਜਿਹੜਾ ਤਣਾਅ ਹੈ, ਇਹ ਨਵੇਂ ਪੁਨਰ ਸੁਰਜੀਤ akalidal ਲਈ ਵੀ ਸ਼ੁਭ ਸੰਕੇਤ ਨਹੀਂ ਹੈ। ਬੇਸ਼ੱਕ ਕੁਝ ਨਵੀਆਂ ਪਿਰਤਾਂ ਤੁਸੀਂ ਪਾਉਣ ਦੀ ਕੋਸ਼ਿਸ਼ ਕੀਤੀ ਕਿ ਜੀ ਸਾਡਾ ਪ੍ਰਧਾਨ 2 ਵਾਰ ਤੋਂ ਵੱਧ ਨਹੀਂ ਹੋਊਗਾ, ਸਾਡਾ ਪ੍ਰਧਾਨ ਰਾਜਨੀਤਿਕ ਚੋਣ ਨਹੀਂ ਲੜੂਗਾ, ਅਸੀਂ ਕੋਈ SC BC wing ਨਹੀਂ ਬਣਾਵਾਂਗੇ, ਮੁੱਖ ਵਿੰਗ ਦੇ ਵਿੱਚ ਹੀ ਸਾਰਿਆਂ ਨੂੰ ਬਰਾਬਰ ਸਥਾਨ ਦਿਆਂਗੇ, ਕਿਉਂਕਿ ਸਿੱਖੀ ਦੇ ਵਿੱਚ ਜਾਤ ਦਾ ਕੋਈ ਸਥਾਨ ਨਹੀਂ ਆ। ਪਰ ਜੇਕਰ ਇੰਨੇ ਲੰਮੇ ਸਮੇਂ ਤੋਂ ਤੁਸੀਂ ਆਪਣਾ ਢਾਂਚਾ ਨਹੀਂ ਬਣਾ ਪਾ ਰਹੇ ਤੇ ਫਿਰ ਲੋਕਾਂ ਦਾ ਵਿਸ਼ਵਾਸ ਕਿਵੇਂ ਜਿੱਤ ਪਾਓਗੇ ਕਿ ਲੋਕ ਤੁਹਾਡੇ ਤੇ 2027 ਲਈ ਭਰੋਸਾ ਕਰ ਲੈਣ? ਇਹ ਚੁਣੌਤੀ ਖੜੀ ਹੈ। ਮੂਹਰੇ ਜਿਮਨੀ ਚੋਣ ਆ ਗਈ ਹੈ ਤੇ ਉਹਦੇ ਵਿੱਚ ਵੀ ਅਜੇ ਫੈਸਲਾ ਨਹੀਂ ਹੋ ਪਾ ਰਿਹਾ ਕਿ ਅਸੀਂ ਅੰਮ੍ਰਿਤਪਾਲ ਵਾਲੀ ਧਿਰ ਨਾਲ ਜਾਣਾ ਹੈ ਜਾਂ ਨਹੀਂ ਜਾਣਾ। ਜੇ ਉਹ ਇਸ ਇੱਕ ਜਿਮਨੀ ਚੋਣ 'ਚ ਉਹਨਾਂ ਨੂੰ ਚਲੇ ਜਾਂਦੇ ਕਿ ਪੂਰੇ ਪੰਜਾਬ 'ਚ ਸਾਨੂੰ ਉਹਦਾ ਫਾਇਦਾ ਹੋਊਗਾ ਕਿ ਨੁਕਸਾਨ ਹੋਊਗਾ, ਇਹ ਤੁਸੀਂ ਅਜੇ ਸਮਝ ਨਹੀਂ ਪਾ ਰਹੇ। ਤੁਹਾਡੇ ਲਈ ਦੁਵਿਧਾ ਹੈ, ਅਸੀਂ ਚੋਣ ਲੜੀਏ ਵੀ ਜਾਂ ਨਾ ਲੜੀਏ, ਇਕੱਲਿਆਂ ਲੜੀਏ ਕਿ ਕਿਸੇ ਨਾਲ ਜਾ ਕੇ ਲੜੀਏ ਜਾਂ ਚੁੱਪ ਕਰ ਜਾਈਏ। ਇਹਨਾਂ ਸਾਰੇ ਸਵਾਲਾਂ ਨੂੰ ਜੇ ਮੰਥਨ ਕਰਕੇ ਤੁਸੀਂ ਹੱਲ ਨਹੀਂ ਕਰ ਪਾ ਰਹੇ ਤਾਂ ਇਹਦਾ ਮਤਲਬ ਤੁਸੀਂ ਵੀ ਕਿਸੇ ਦੁਵਿਧਾ 'ਚ ਹੋ। ਸੋ ਪੰਜਾਬ ਦੀ ਸਮੁੱਚੀ ਅਕਾਲੀ ਸਿਆਸਤ ਜਿਹੜੀ ਦੁਵਿਧਾ 'ਚ ਹੈ, ਇਸੇ 'ਚੋਂ ਫਿਰ ਰਾਸ਼ਟਰੀ ਪਾਰਟੀਆਂ, ਬਾਹਰੀ ਪਾਰਟੀਆਂ ਫਾਇਦਾ ਲੈ ਕੇ ਜਾ ਰਹੀ ਹੈ। ਜਨਾਬ ਗੌਰ ਕਰੋ। ਬਹੁਤ ਬਹੁਤ ਸ਼ੁਕਰੀਆ।